ਸੂਰਜ ਮਲਿਕ ਨਾਮ ਵੀ ਜਿਹੜੀ ਆ ਬਾਬਾ ਜੀ ਦੀ ਦਰਗਾਹ ਆ ਦਰਗਾਹ ਤੋਂ ਦੱਸੋ ਦਰਗਾਹ ਆ ਪੰਡੀਬੀਰ ਦੀ ਤੇ ਕਿੰਨੇ ਸਾਲ ਤੋਂ ਇਹ ਮੇਲਾ ਚੱਲ ਰਿਹਾ ਹੈ ਤੇ 33 ਸਾਲ ਤੋਂ ਮੇਲਾ ਚੱਲਦਾ ਰਿਹਾ ਬੜੀ ਧੂਮ ਤਾਂ ਹੋਣਾ ਜਿਹੜੇ ਵੀ ਲੋਕੀਆਂ ਆ ਵੀ ਸ਼ਰਧਾ ਮੰਗਦੇ ਦੋ ਵੀ ਜਦੋਂ ਮੰਗਦੇ ਆ ਸਮਰਦਾ ਪੂਰੀਆਂ ਹੁੰਦੀਆਂ ਉਹਨਾਂ ਦੀ ਤੇ ਕਿੰਨੇ ਦਿਨ ਦਾ ਹੁੰਦਾ ਇਹ ਨਾ ਤੇ ਦਿਨ ਦਾ ਮੇਲਾ ਤੇ 20 ਦਾ ਪੱਤੀ ਦਾ ਸ਼ਬਦੀ ਜਾਈਦਾ ਤੇ ਜਿਸ ਤਰ੍ਹਾਂ ਸੰਗਤ ਆਈ ਹੈ ਸੰਗਤ ਦੇ ਵਾਸਤੇ ਕੀ ਵਿਸ਼ੇਸ਼ ਪ੍ਰਬੰਧ ਕਰਦੇ ਆ ਸੰਗਤ ਵਾਸਤੇ ਵਿਸ਼ੇਸ਼ ਪ੍ਰਬੰਧ ਹੈ ਹੀ ਲੰਗਰ ਬਗਾਏ ਜਾਂਦੇ ਨੇ ਅਸੀਂ ਸਭ ਕੋ ਜਿੰਨ ਬਾਬੇ ਦੇ ਮੇਦੀ ਲਗਦੀ ਕਾਂਦੇ ਬੰਦੇ ਸੰਗਤ ਨੂੰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਬਹੁਤ ਕੁਸ਼ਾ ਪ੍ਰਾਪਤ ਹੁੰਦੀ ਹੈ ਜਿਹੜੀ ਕੱਲ ਦੀ ਮਹਿਫਲ ਹੈ ਉਹਦੇ ਵਿੱਚ ਕਿਹੜੇ ਕਿਹੜੇ ਮਸ਼ਹੂਰ ਕਵਾਨ ਆ ਰਹੇ ਕੱਲ ਦੀ ਮਹਿਫਲ ਤੇ ਆਪਣਾ ਇੱਕ ਹਰਨ ਬੋਲ ਤੋਂ ਆ ਰਹੇ ਜਿਸਤੇ ਅੰਮਰ ਜਸਤੀ ਇੱਕ ਪਰਵੇਜ਼ আলম ਵੀ ਆਉਂਗੇ ਉਹਨਾਂ ਦਾ ਸ਼ਾਇਰ ਟਾਈਮ ਕਿਤਾ ਪੱਕਾ ਨਾ ਹੋਵੇ ਕਿਉਂਕਿ ਕਨਫਰਮ ਨਹੀਂ ਆਇਆ ਉਹਨਾਂ ਦਾ ਹੋਰ ਵੀ ਦੋ ਤਿੰਨ ਤੱਕਵਾ ਲੈਗੇ ਬਟਾਲੀ ਦੇ ਇੱਕ ਹੋਰ ਤਿੰਨ ਚਾਰ ਦਾ ਮੈਂ ਥੋੜੀ ਹੈਗੀ ਕੌਲਟੀ ਹਾਰੇ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇ ਰਹੇ ਹੋ ਸਾਈ ਸੰਦਕ ਸੰਗਤ ਨੂੰ ਆਪਾਂ ਇਹ ਸੰਦੇਸ਼ ਦੇਣਾ ਚਾਹਾਂਗੇ ਜੋ ਵੀ ਇੱਥੇ ਦਿਲੋਂ ਮੰਗੇਗਾ ਉਹਨਾਂ ਨੂੰ ਪੂਰਾ ਪੂਰਾ ਸੁਖਵਾਸ ਹੀ ਗਾਇ ਬੱਬਾ ਜੀ ਕੋਲ ਮਿਲੇਗਾ ਜੇ ਸੱਚੇ ਸਤਿ ਅਕਾਲਮ ਕਰਨਾ ਹੈ ਕਰਨਾ ਮਿਲਦੇ ਹੱਥ ਨਹੀਂ ਪਰ ਰੇ ਕਰਨਾ बाबा जी का आशीर्वाद प्राप्त करेगा नारे हैदरी दरी मौला क्रीम करीम साबे मौला क्रीम, क्रीम साबित साबर के पीर हक, हक या फरीद साबर के पीर हक फ्रीम हक मौईन या मोइन हक मोइन या मोइन नारे हैदरी दरी भगत सुखदेव ਦਰਗਾਹ بابا پنج بیر گلوالی گیٹ ਦੇਕੇ तकरीबन ਦੇਤੇ 21 ਸਾਲ ਤੋਂ ਦਰਬਾਰ ਦੇ ਵਿੱਚ ਸੇਵਾ ਕਰ ਰਹੇ ਹੈ। ਹੋਰ ਇਸ ਦਰਬਾਰ ਦੀ ਬਣਨ ਦੀ ਜਿਹੜੀ ਹਿਸਤੀ ਹੈ। ਸਭ ਤੋਂ ਪਹਿਲਾਂ ਸੜਕ ਦੇ ਬਾਹਰ ਐਕਸੀਡੈਂਟ ਬੜੇ ਹੁੰਦੇ تھے۔ ਸਭ ਤੋਂ ਪਹਿਲਾਂ ਇੱਥੇ ਫਤੋ ਪ੍ਰਦਾਨ ਜਿਹੜੇ ਸਾਡੇ ਪ੍ਰਧਾਨ ਵੀ ਦੇ ਮਲਿਕ ਜੀ ਨੇ ਉਹਨਾਂ ਦੀ ਮਾਤਾ ਜੀ ਭੱਤੋ ਪਰਧਾਨ ਨੇ ਸਭ ਤੋਂ ਪਹਿਲਾਂ ਇੱਕ ਚਿਰਾਗ ਲਗਾਇਆ ਗਏ ਜਿਹੜਾ ਅੱਗੇ ਅੰਦਰ ਕਮਰੇ 'ਚ ਹੈ ਉਹ ਚਿਰਾਗ ਲਗਾਉਣ ਤੋਂ ਬਾਅਦ ਉਹ ਐਕਸੀਡੈਂਟ ਜਿਹੜੇ ਸੀ ਨਾ ਬਾਬਾ ਜੀ ਕਿਰਪਾ ਦੇ ਨਾਲ ਉਹਨੇ ਬੰਦ ਹੋ ਗਏ ਉਸ ਤੋਂ ਬਾਅਦ ਇਸ ਦਰਬਾਰ ਦੀ ਮਹਿਮਾ ਜਿਹੜੀ ਹੈ ਦਿਨ ਬਦ ਦਿਨ ਅੱਗੇ ਵਧਦੀ ਗਈ ਹੈ ਮਹਿਮਾ ਵਧੀ ਵੀ ਕਿਸ ਕਿਸਰਾਂ ਵਧੀ ਹੈ ਗੱਲਾਂ ਨਾਲ ਨਹੀਂ ਵਧੀ ਕੋਈ ਦਰਬਾਰ 'ਚ ਆਂਦਾ ਹੈ ਉਹਨੂੰ ਅਗਰ ਕੋਈ ਨਜ਼ਰ ਆਂਦਾ ਹੈ ਉਹ ਨੂੰ ਕੁਝ ਮਿਲਦਾ ਹੈ ਉਹ ਨਾਲ ਦੋ ਨੂੰ ਹੋਰ ਲੈ ਕੇ ਆਂਦਾ ਇਸੇ ਤਰੀਕੇ ਕਰਦੇ ਕਰਦੇ ਸਿਰਫ ਇਹ ਪੰਜਾਬ ਦੇ ਅੰਦਰ ਹੀ ਨਹੀਂ ਬਲਕਿ ਦਿੱਲੀ ਤੱਕ ਦੀ ਸੰਗਤ ਜਿਹੜੀ ਹੈ ਉਹ ਇੱਥੇ ਦਰਬਾਰ ਦੇ ਵਿੱਚ ਆਂਦੀ ਹੈ ਇਹ ਸਾਡਾ 33ਵਾਂ ਉਰਸ ਚੱਲ ਰਿਹਾ ਹੈ ਔਰ ਇਸ ਉਰਸ ਦੇ ਅੰਦਰ ਮਾਨ ਸ਼ਖਤਾਂ ਵੀ ਆਂਦੀਆਂ ਨੇ ਆਮ ਜਨਤਾ ਵੀ ਆਂਦੀ ਹੈ ਵੀਆਪੀ ਵੀ ਆਂਦੇ ਨੇ ਤੇ ਸਾਡੇ ਵਰਗੇ ਵੀ ਆਂਦੇ ਨੇ ਸੰਗਤ ਨੂੰ ਕੀ ਸੰਦੇਸ਼ ਦੇਵੋਗੇ ਦੇਖੋ ਇਸ ਸੰਗਤ ਦੇ ਅੱਗੇ ਸਾਡਾ ਇੱਕੋ ਹੀ ਸੰਦੇਸ਼ ਹੈ ਦਰਬਾਰ ਦੀ ਤਰਫੋਂ ਖਾਸ ਤੌਰ ਤੇ ਯੰਗ ਬਲੱਡ ਵਾਸਤੇ ਇਹ ਜਿਹੜਾ ਅੱਜ ਕੱਲ ਨਸ਼ਿਆਂ ਦਾ ਚੱਲਿਆ ਅਸੀਂ ਚਾਹੁੰਦੇ ਆ ਕਿ ਬੱਚੇ ਜਿਹੜੇ ਨੇ ਨਸ਼ਿਆਂ ਤੋਂ ਦੂਰ ਹੋਣ ਨਸ਼ੇ ਨੂੰ ਛੱਡਣ ਔਰ ਆਪਣਾ ਜਿਹੜਾ ਧਿਆਨ ਹੈ ਆਪਣਾ ਜਿਹੜਾ ਦਿਮਾਗ ਹੈ ਆਪਣਾ ਜਿਹੜਾ ਸਰੀਰ ਹੈ ਕਿਸੇ ਵੀ ਧਾਰਮਿਕ ਸੰਸਥਾ ਦੇ ਨਾਲ ਲਗਾਉਣ ਆਪਣੀ ਧਾਰਮਿਕ ਸੰਸਥਾ ਦੇ ਨਾਲ ਜੋੜਨ ਤਾਂ ਕਿ ਉਹਨਾਂ ਨੂੰ ਉੱਥੋਂ ਕੋਈ ਸਿੱਖਿਆ ਮਿਲੇ ਤਾਂ ਕਿ ਉਹ ਜਿਹੜੇ ਨਸ਼ਾ ਕਰਦੇ ਨੇ ਉਹਦੇ ਤੋਂ ਦੂਰ ਹੋ ਸਕਣ ਅਗਰ ਉਹ ਨਸ਼ੇ ਤੋਂ ਦੂਰ ਹੋਣਗੇ ਤੇ ਸਾਡੀ ਜਿਹੜੇ ਨੈਕਸਟ ਅਪਰੇਸ਼ਨ ਉਹ ਕਿੰਨੇ ਸੁਭੀ ਹੋ ਜਾਏਗੀ ਘਰ ਦੇ ਬਜ਼ੁਰਗ ਜਿਹੜੇ ਨੇ ਉਹ ਸੁਖੀ ਹੋ ਜਾਣਗੇ ਕਰਦੇ ਬੱਚੇ ਜਿਹੜੇ ਨੇ ਉਹ ਸੁਖੀ ਹੋ ਜਾਣਗੇ ਅਸੀਂ ਇਹ ਚਾਹਨੇ ਆ ਕਿ ਨਸ਼ਾ ਦੂਰ ਹੋਵੇ ਨਸ਼ਾ ਦੂਰ ਕਰਨ ਬੱਚੇ ਬੱਚੇ ਸੰਸਥਾਵਾਂ ਨਾਲ ਜੁੜਨ ਧਾਰਮਿਕ ਸੰਸਥਾਵਾਂ ਨਾਲ ਜੁੜਨ ਆਣ ਉਥੇ ਬੈਠਣ ਇਹ ਨਹੀਂ ਅਸੀਂ ਕਹਿੰਦੇ ਦਰਬਾਰ ਪੰਜਾਂ ਪੀਰਾਂ ਦੇ ਆਓ ਕਿਸੇ ਨੂੰ ਜਿਸ ਨੂੰ ਵੀ ਉਹ ਮੰਨਦੇ ਨੇ ਉਸ ਦੇ ਨਾਲ ਜੁੜੋ ਧਰਮ ਦੇ ਸਾਰੇ ਇੱਕੋ ਹੀ ਨੇ ਔਰ ਹਰ ਕੋਈ ਜਿਹੜਾ ਅੱਛੀ ਸਿੱਖੀ ਦਿੰਦਾ ਹੈ ਦਸੀਂ ਵੀ ਹੋਈ ਜਾਵਾਂਗੇ ਦੇ ਬੱਚੇ ਜਿਹੜੇ ਨੇ ਆਲ ਜੁੜਨ ਉਹਦਾ ਜਿੰਨੀ ਦੇਰ ਤੱਕ ਪਹਿਲਾਂ ਪੱਤੋ ਪ੍ਰਧਾਨ ਸੀਗੀ ਉਸ ਤੋਂ ਬਾਅਦ ਉਹ ਇਸ ਨਸੀਰ ਨੂੰ 21 ਸਾਲ ਹੋ ਗਏ ਨੇ ਤੇ ਪਰਿਵਾਰ ਕੇ ਬੈਠੇ ਆਂਗਤ ਨਮੋਦ ਹੈ ਤੇ ਮੈਂ ਸਭ ਤੋਂ ਪਹਿਲਾਂ ਇਹ 33ਵੇਂ ਉਰਸ ਦੀ ਸਾਰੇ ਅਮਰਵਾਸੀਆਂ ਨੂੰ ਜਿਹੜੀ ਬਾਹਰੋਂ ਸੰਗਤ ਆਤੀ ਉਹਨਾਂ ਨੂੰ ਵੀ ਤੇ ਜਿਹੜੇ ਆਏ ਹੋ ਜੀ ਸਭ ਨੂੰ ਮੈਂ ਲੱਖ ਲੱਖ ਬਧਾਈਆਂ ਦਿੰਦਾ ਆਂ ਅੱਜ ਇਹ ਦਰਬਾਰ ਗਲਵਾਲੀ ਗੇਟ ਪੰਜ ਪੀਰ ਦਰਬਾਰ ਅੱਜ 33ਵਾਂ ਮੇਲਾ ਮਨਾਇਆ ਜਾ ਰਿਹਾ ਹੈ ਇਸ ਦਰਬਾਰ ਦਾ ਨੀਂਹ ਪੱਥਰ ਰੱਖਣ ਵਾਲੇ ਪਤੋ ਪ੍ਰਧਾਨ ਜੀ ਇਸ ਦਰਬਾਰ ਤੇ ਅੱਜ 33ਵਾਂ ਮੇਲਾ ਮੈਂ ਅਸ਼ੋਕ ਕੁਮਾਰ ਮੇਰੇ ਮੁਰਸ਼ਦ ਸਰਜੀਸ਼ਾ ਜੀ ਮੈਂ ਇਹੋ ਸਪੀਚ ਦੇ ਰਿਹਾ ਕਿ ਇਥੇ ਵੱਧ ਤੋਂ ਵੱਧ ਆ ਕੇ ਸੇਵਾ ਕਰੋ ਇਥੇ ਹਰ ਇੱਕ ਦੇ ਮੰਨ ਦੀ ਦੁਆ ਪੂਰੀ ਹੁੰਦੀ ਆ ਝੋਲੀਆਂ ਭਰੀਆਂ ਜਾਂਦੀਆਂ ਨੇ ਕੋਈ ਖਾਲੀ ਨਹੀਂ ਜਾਂਦਾ ਮੈਂ ਕਾਦਰੀ ਹੋ ਕੇ ਵੀ ਇਸ ਦਰਬਾਰ ਤੇ ਜ਼ਰੂਰ ਹਾਜ਼ਰੀ ਲਾਉਂਦਾ ਹਾਂ ਖਵਾਜਾ ਪੀਰ ਦਾ ਬੋਲ ਸੱਚੇ ਦਰਬਾਰ